ਭਾਜਪਾ ਦੇ ਪੰਜਾਬ ਪ੍ਰਧਾਨ ਵੱਲੋਂ ਦਿੱਤੇ ਬਿਆਨ ਇਕੱਲੇ ਚੋਣ ਲੜਨ ਤੋਂ ਅਕਾਲੀ ਦਲ ਨੇਤਾ ਕਹਿਣਗੇ ਫੈਸਲਾ ਸਿਰ ਮੱਥੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਵਾਂਗੇ ਚੋਣ ਮੈਦਾਨ 'ਚ ਪੰਜਾਬ ਆਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਆਉਣ ਮੰਗਰੋ ਪੰਜਾਬ ਦੀ ਸਿਆਸਤ ਗਰਮਾ ਗਈ ਹੈ ਸੁਨੀਲ ਜਾਖੜ ਨੇ ਕਿਹਾ ਕਿ ਅਕਾਲੀ ਭਾਜਪਾ ਗੱਠ ਜੋੜ ਨਹੀਂ ਹੋਵੇਗਾ ਇਸ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰੀ ਪ੍ਰਧਾਨ ਸੁਰਿੰਦਰ ਸਿੰਧੀ ਅਤੇ ਬਟਾਲਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਨੇ ਕਿਹਾ ਹੈ ਕਿ ਅਗਰ ਗੱਠਜੋੜ ਨਹੀਂ ਹੁੰਦਾ ਤੇ ਕੋਈ ਗੱਲ ਨਹੀਂ ਅਕਾਲੀ ਦਲ ਪੂਰੀ ਤਰ੍ਹਾਂ ਨਾਲ ਤਿਆਰ ਹੈ ਇਕੱਲੇ ਚੋਣ ਲੜਨ ਲਈ ਅਤੇ ਅਕਾਲੀ ਦਲ ਪਾਰਟੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਚ ਨੇ ਅਤੇ ਅਕਾਲੀ ਦਲ ਪਾਰਟੀ ਨੂੰ ਹਰ ਵਰਗ ਦੇ ਲੋਕਾਂ ਦਾ ਵੱਧ ਚੜ ਕੇ ਸਾਥ ਮਿਲ ਰਿਹਾ ਹੈ ਤੇ ਜੋ ਪਾਰਟੀ ਪ੍ਰਧਾਨ ਸੁਖਵੀਰ ਬਾਦਲ ਫੈਸਲਾ ਲੈਣਗੇ ਉਹ ਉਹਨਾਂ ਨੂੰ ਮਨਜ਼ੂਰ ਹੋਵੇਗਾ ਇਸ ਮੌਕੇ कोरोना ने की क्या सुन दे पूरी खबर और जनता किदा देखयो सुमित जाखड़ ਦਾ ਬਿਆਨ ਆਲਾ ਕਿ ਬੀਜੇਪੀ ਕੱਲੀ ਇੰਫੋਰ ਹੈ ਉਹਨਾਂ ਦੇ ਆਪਣੀ ਪਾਰਟੀ ਦਾ ਬਿਆਨ ਹੈ ਕੁਝ ਵੀ ਦੇ ਸਕਦੇ ਲੇਕਿਨ ਅਕਾਲੀ ਦਲ ਦੀ ਕਿ ਇਖਿਆਸ ਸੀ ਕਿ ਕਾਲੇ ਦਲ ਦਾ ਔਰ ਬੀਜੇਪੀ ਦਾ ਸਬੰਧ ਹੋਤਾ ਹੋਇਆ ਔਰ ਖਾਸ ਕਰਕੇ ਜੇ ਗੱਲ ਕਰੀਏ ਅਮਿਸ਼ਾ ਇਹ ਕਿ ਗੱਠਜੋੜ ਵੀ ਜਿਹੜੀ ਰਾਜਨੀਤਿਕ ਨੂੰ ਕਾਫੀ ਰਿਜ਼ਲਟਸ ਕੋ ਦੇ ਦੇ ਚਾਵਲਾ ਇਹੋ ਜਾਖੜ ਸਾਹਿਬ ਨੇ ਕਿਹਾ ਹੈ ਵੀ ਅਹੀ ਸਮਝੋ ਤੇ ਨਾ ਲੜਾਂਗੇ ਜਿਆਜੋ ਉਹਨਾਂ ਨੇ ਕਿਹਾ ਤਾਂ ਨਹੀਂ ਲੜਾਂਗੇ ਤੇ ਕੋਈ ਵੱਡੀ ਗੱਲ ਤੇ ਨਹੀਂ ਆ ਗਈ ਇਹ ਤੇ ਸ਼ਰਮਨੀ ਅਕਾਲੀ ਦਲ ਬੜੀ ਪੁਰਾਣੀ ਪਾਰਟੀ ਹੈ ਖੇਤਰੀਏ ਪਾਰਟੀ ਹੈ ਪੰਜਾਬ ਦੇ ਕਿਸਾਨਾਂ ਦੀ ਹਿੰਦੂਆਂ ਦੀ 크ਰਿਸਚੀਅਨਾਂ ਦੀ ਸਾਰੇ ਵਰਗਾਂ ਦੀ ਦਲ ਤਾਂ ਦੀ ਸਾਰੇ ਵਰਗਾਂ ਦੀ ਪਾਰਟੀ ਹੈ ਔਰ ਇਹਦਾ ਆਪਣਾ ਇਤਿਹਾਸ ਹੈ ਔਰ ਅਗਰ ਸਖਵੀਰ ਬਾਦਲ ਜੀ ਆਪਣੇ ਪ੍ਰਧਾਨ ਸਾਡੇ ਸ਼ਰਮਨੀ ਅਕਾਲੀ ਦਲ ਜੋ ਗੰਗਨਗੇ ਉਹ ਲੜਾਈ ਕਾਲੀ ਦਾਲ ਪੰਜਾਬ ਦੀ ਸੁਮੱਚੀ ਜਿਹੜੀ ਆ ਲੀਡਰਸ਼ਿਪ ਚੜਦੀ ਕਲਾ ਵਾਸਤੇ ਲੜਾਈ ਲੜਾਗੇ ਔਰ ਜਿਹੜਾ ਜਗਰ ਸਾਹਿਬ ਦਾ ਕਹਿਣਾ ਮੈਂ ਸਮਝਦਾ ਵੀ ਦੇਖੋ ਉਹਨਾਂ ਦੀ ਪਾਰਟੀ ਦਾ ਫੈਸਲਾ ਕੀ ਬਣਾ ਉਹਨਾਂ ਨੇ ਮੰਨ ਗਈ ਆ ਮੈਂ ਤੇ ਜਿੱਦਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਰਸੀ ਦੇ ਵੇਖਿਆ ਸੁਣਿਆ ਇਹਨਾਂ ਨੂੰ ਜੇਕਰ ਉਹਨਾਂ ਦੇ ਕੱਢ ਲੋ ਜਗਰ ਸਾਹਿਬ ਦੀ ਸਟੇਟਮੈਂਟ ਉੱਤੇ ਵੀ ਉਹ ਕਹਿ ਰਹੇ ਸੀ ਵੀ ਸਮਝੋਦਾ ਹੋਣਾ ਉਹਨਾਂ ਉਹਨਾਂ ਨੂੰ ਕੀ ਮਜਬੂਰੀ ਆਈ ਹੈ ਕੀ ਉਹਨਾਂ ਦੀ ਪਾਰਟੀ ਦੀ ਸੋਚ ਵਿੱਚ ਫਰਕ ਪਿਆ ਵੀ ਜਦੋਂ ਦੀ ਗੱਲ ਜਿਹੜੀ ਕੋਰ ਕਮੇਟੀ ਅਕਾਲੀ ਦਲ ਨੇ ਕੀਤੀ ਆ ਉਹਦੇ ਜਿਹੜੀਆਂ ਗੱਲਾਂ ਕਹੀਆਂ ਨੇ ਪੰਜਾਬ ਦੇ ਹਿੱਤਾਂ ਦੀਆਂ ਗੱਲਾਂ ਉਹ ਕਿਸਾਨੀ ਦੀ ਗੱਲ ਕੀਤੀ ਐ ਐ ਐਮਐਸਬੀ ਦੀ ਗੱਲ ਕੀਤੀ ਐ ਬੰਦੀ ਸਖਾਂ ਦੀ ਰਿਹਾਈ ਦੀ ਗੱਲ ਕੀਤੀ ਐ ਬਾਰਡਰ ਜਿਹੜਾ ਸਾਡਾ ਖੁੱਲਿਆ ਖੁੱਲਿਆ ਜਾਏ ਜਿੱਤੇ ਵਪਾਰ ਖੁੱਲੇਗਾ ਤੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਉਹਦੀ ਗੱਲ ਕੀਤੀ ਐ ਇਹ ਜਿਹੜੀਆਂ ਚੀਜ਼ਾਂ ਗਰਦਾਰਪੁਰ ਲਾਂਗੇ ਦੀ ਫੀਸ ਘਟਾਉਣ ਦੀ ਗੱਲ ਕੀਤੀ ਆ ਇਹ ਜਿਹੜੀਆਂ ਚੀਜ਼ਾਂ ਨੇ ਇਹ ਚੀਜ਼ਾਂ ਤੋਂ ਇਹ ਕਬਰਾ ਕੇ ਪਰੇ ਹਟਣ ਦੀ ਗੱਲ ਕਰਦੇ ਨੇ ਕੱਲ ਕਿਉਂਕਿ ਅਗਰ ਪਹਿਲਾ ਇਤਿਹਾਸ ਵੋਟਾਂ ਦੇਖੇ ਜਾਂ ਜਿਹੜੀਆਂ ਬਦਲਾਅ ਦੇ ਵਿੱਚ ਆਮ ਪਾਰਟੀ ਨੂੰ ਪੰਜਾਬ 'ਚ ਝੂਟਾ ਲੱਗੀ 92 ਸੀਟਾਂ ਚੋਲੇ ਤੁਹਾਨੂੰ ਬਦਲ ਲੋਕਾਂ ਨੇ ਵੋਟਾਂ ਪਾਤੀਆਂ بڑے بڑے ਵੱਡੇ ਲਾ ਰਹੇ ਬڑے بڑے ਵੱਡੇ ਗੱਫੇ ਬੜੇ ਬੜੇ ਵੱਡੀਆਂ ਗੱਪਾਂ ਉਸ ਤੋਂ ਬਾਅਦ ਸੀਟਾਂ ਮਿਲ ਗਈਆਂ ਅੱਜ ਲੋਕ ਠੱਗਿਆ ਮਹਿਸੂਸ ਨਹੀਂ ਕਰਦੇ ਪੰਜਾਬ 'ਚ ਪੰਜਾਬ ਕੀ ਹੋ ਰਿਹਾ ਦਿਨ ਦਿਹਾੜੇ ਡਕਾ ਆਪਣੇ ਖੋਹਾਂ ਦਿਨ ਦਿਹਾੜੇ ਫਰੋਤੀਆਂ ਦਿਨ ਦਿਹਾੜੇ ਸਨੇਚਿੰਗ ਦਿਨ ਦਿਹਾੜੇ ਲੁੱਟਮਾਰ ਕਤਲੇਆਮ ਨਸ਼ਾ ਡਰਗਸ ਜੜੀ ਆ ਉਹਦੇ ਨਾਲ ਰੋਕਣ ਤੇ ਕਦਲ ਤੁਹਾਡੇ ਵਟਾਲੇ ਚ ਹੋਇਆ ਅਜੇ ਥੋੜੇ ਦਿਨ ਹੀ ਬੀਤੇ ਸਰਿੰਜਾਂ ਦੇ ਨਾਲ ਨੌਜਵਾਨਾਂ ਦੀ ਜਾਨੀ ਜਿਹੜੇ ਇਹਨਾਂ ਨੇ ਸੌਂ ਖਾਦੀ ਸਰਦਾਰ ਅਸੀਦ ਭਗਸਗਦੇ ਜਾ ਕੇ ਵੀ ਅਸੀਂ ਪੰਜਾਂ ਦਿਨਾਂ ਦੀ ਨਸ਼ਾ ਦੂਰ ਕਰ ਦਿਆਂਗੇ ਅੱਜ ਉਹ ਪੰਜਾਬ ਜਿਹੜਾ ਵਾ ਬੱਚਾ ਬੱਚਾ ਨੌਜਵਾਨ ਬੇਰੁਜ਼ਗਾਰ ਜਿਹਨਾਂ ਨੂੰ ਨੌਕਰੀਆਂ ਦੇ ਵਾਦੇ ਕੀਤੇ ਸੀ ਭੈਣਾ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਿਆ ਦੇਣ ਦਾ ਵਾਦਾ ਕੀਤਾ ਉਹ ਠੱਗਿਆ ਮਹਿਸੂਸ ਕਰਦਾ ਤੇ ਇਹ ਹਾਲਾਤ ਸਾਹਮਣੇ ਨਜ਼ਰ ਆਉਣਗੇ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲ ਝਕਾਉ ਰਿਹਾ 2022 ਦਾ ਜੋ ਰਿਜ਼ਲਟ ਦੇਖੀਏ ਤੇ ਹੁਣ 2023 ਨੂੰ ਸਾਲਾ ਇਹ ਤਾਂ ਲੱਗਦਾ ਕਿ ਇਕੱਲੇ ਫੇਰ ਲੜ ਕੇ ਕੋਈ ਮਤਲਬ ਸਾਨੂੰ ਉਸ ਵੇਲੇ ਵੀ 19.9% ਵੋਟ ਅਕਾਲੀ ਦਲ ਸ਼ਰੋਣੀ ਅਕਾਲੀ ਦਲ ਨੂੰ ਮਿਲੀ ਸੀ 6% ਭਾਰਤੀ ਜਨਤਾ ਪਾਰਟੀ ਨੂੰ ਮਿਲੀ ਅਗਰ ਇਹਨਾਂ ਦੀ ਮਾਫੀ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਪ੍ਰਧਾਨ ਜੀ ਦਾ ਕਾਲ ਜਿਹੜੀ ਖਾਲਸਾ ਸਭਾ ਤੋਂ ਬਾਅਦ ਆਪਣੇ ਗਰਾਵ ਵਧਿਆ ਸਾਰੇ ਅਕਾਲੀ ਦਲ ਇਕੱਠਾ ਹੋਇਆ ਮਜ਼ਬੂਤ ਹੋਇਆ ਔਰ ਇਹ ਪੰਤਕ ਸੋਚ ਤੋਂ ਇਲਾਵਾ ਜਿਹੜੀ ਸ਼ਹਿਰੀ ਵੋਟ ਹੈ ਸਾਰੇ ਵਰਗਾ ਦੀ ਹੈ ਉਹ ਅੱਗੇ ਵਧਣ ਲਈ ਹੈ ਤੁਸੀਂ ਮਹਾਰਿਸ਼ੀ ਬਾਗਮੀਕੀ ਦਾ ਲੈ ਲਓ ਸਬੋਵਾਂ ਦੀ ਭੂਮੀ ਤੇ ਕਿੰਨੇ ਕਰੋੜਾ ਰੁਪਏ ਲਾਇਆ ਦਰਗਾਹਾਂ ਮੰਦਰ ਤੇ ਕਿੰਨੇ ਪੈਸੇ ਲਾਇਆ ਉਹਨਾਂ ਦੀ ਤਾਂ ਸੋਝੀ ਪੰਤਕ ਨਾਲ ਨਾਲ ਭਾਈਚਾਰੇ ਦੀ ਸਾਂਝੀ ਵਾਲਦਾ ਦੀ ਹੈ ਉਹ ਨਾਨਕ ਦੇਵ ਜੀ ਦੀ ਬਾਣੀ ਨੂੰ ਉਹਨਾਂ ਨੇ ਲਾ ਕੇ ਪਹਿਲੇ ਪਾਸਾ ਚੰਨਾ ਬਾਬਾ ਸ਼ੋਤਨ ਦੀ ਬਣਾ ਲੇ ਤਾਂ ਮੈਂ ਕਹਿ ਰਿਹਾ ਉਹਦੇ ਹਮੇਸ਼ਾ ਹਿੰਦੂ ਸਿੱਖ ਦੀ ਗੱਲ ਕੀਤੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਨੇ ਯੂਨੀਵਰਸਿਟੀਆ ਜਿੰਨੇ ਕਾਲਜ ਜਿੰਨੇ ਡੈਪ ਸਭ ਬਣਾਏ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਉੱਤੇ ਨਾਮ ਪੜੋ ਜਾ ਕੇ ਇਹ ਅਗਰ ਬਣਾਏ ਆ ਤਾਂ ਲੋਕਾਂ ਵਾਸਤੇ ਬਣਾਏ ਪੰਜਾਬੀਆਂ ਵਾਸਤੇ ਬਣਾਇਆ ਸਮੁੱਚੇ ਪੰਜਾਬੀਆਂ ਵਾਸਤੇ ਇਸੇ ਕੰਮ ਵਾਸਤੇ ਨਹੀਂ ਕੇ ਇੱਕ ਦੀ ਗੱਲ ਨਹੀਂ ਕਰਦਾ ਅੱਜ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਹੈ ਜੋ ਸ਼ਰੋਮ ਨਹੀਂ ਅਕਾਲੀ ਦਲ ਪਾਰਾ ਹਾਲਾਤ ਇਹ ਨਹੀਂ ਜੀ ਅਕਾਲੀ ਦਲ ਨੇ ਜਿਹੜੀ ਪਾਰਟੀ ਹੈ ਜਿਉਂਦੀ ਹੈ ਸਗਦਰਸ਼ਕ ਵੀਰ ਸਿੰਘ ਬਾਦਲ ਜੀ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਤੇ ਅਕਾਲੀ ਦਲ ਦੇ ਨਾਲ ਲੋਕਾਂ ਦਾ ਰੁਝਾਨ ਵਧਿਆ ਔਰ ਕੀ ਪਿੰਡਾਂ ਦੇ ਵਿੱਚ ਤੇ ਕੀ ਸ਼ਹਿਰਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਸ਼ੋਮਨੀ ਕਾਲੀ ਦਲ ਦੀ ਸਰਕਾਰ ਆਪੇ ਕਿਉਂਕਿ ਲੋਕਾਂ ਨੇ ਪਹਿਲਾਂ ਵੇਖਿਆ ਪਿਛਲੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਮੁੱਖ ਮੰਤਰੀ ਸਨ ਤੇ ਜੋ ਲੋਕਾਂ ਨੂੰ ਪੰਜਾਬ ਦੇ ਵਿੱਚ ਚਾਹੇ ਡਵੈਲਪਮੈਂਟ ਦੀ ਗੱਲ ਕਰ ਲਈਏ ਚਾਹੇ ਲੋਕ ਸਹੂਲਤਾਂ ਦੀ ਗੱਲ ਕਰ ਲਈਏ ਚਾਹੇ ਪਿੰਡਾਂ ਦੀ ਗੱਲ ਕਰ ਲਈਏ ਚਾਹੇ ਸ਼ਹਿਰਾਂ ਦੀ ਗੱਲ ਕਰ ਲਈਏ ਚਾਹੇ ਧਾਰਮਿਕ ਸਥਾਨਾਂ ਦੀ ਸੁੰਦਰੀਕਰਨ ਦੀ ਗੱਲ ਕਰ ਲਈਏ ਜੇ ਕੱਟ ਜੁੜ ਨਹੀਂ ਹੁੰਦਾ ਉਹ ਬਾਦਲ ਸਾਹਿਬ ਦੇ ਵੇਲੇ ਹੋਇਆ ਨੁਕਸਾਨ ਕਿਦਾਂ ਹੋਏਗਾ ਅਕਾਲੀ ਦਲ ਦਾ ਭਾਜਪਾ ਨੁਕਸਾਨ ਭਾਜਪਾ ਦਾ ਹੋਏਗਾ ਜੀ ਪਿੰਡ ਵੇਖੋ ਕਾਲੀ ਦੇ ਪਿੰਡਾਂ ਦੇ ਵਿੱਚ ਜਿਹੜਾ ਕਿਸਾਨੀ ਮੋਰਚਾ ਕਰਕੇ ਭਾਜਪਾ ਦਾ ਨੁਕਸਾਨ ਹੋਵੇਗਾ ਕਿਉਂਕਿ ਭਾਜਪਾ ਤੋਂ ਕਿਸਾਨ ਨਾਰਾਜ਼ ਨੇ ਮਜ਼ਦੂਰ ਵੀ ਨਾਰਾਜ਼ ਨੇ 크ਰਿਸਚੀਅਨ ਭਾਈਚਾਰਾ ਵੀ ਭਾਜਪਾ ਦੇ ਨਾਲ ਨਹੀਂ ਹੈ ਤਾਂ ਇਸ ਕਰਕੇ ਭਾਜਪਾ ਨੂੰ ਨੁਕਸਾਨ ਜਿਹੜਾ ਉਹ ਹੋ ਸਕਦਾ ਪਿੰਡਾਂ ਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਜਿਸ ਤਰ੍ਹਾਂ ਕਿਸਾਨਾਂ ਨੇ ਆਪਣੀਆਂ ਮੀਟਿੰਗਾਂ ਵਿੱਚ ਕਹਤਾ ਕਿ ਜੇਕਰ ਇਹ ਭਾਜਪਾ ਵਾਲੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਣ ਤੇ ਇਹਨਾਂ ਨੂੰ ਇਹ ਸਵਾਲਾਂ ਦਾ ਜਵਾਬ ਪੁੱਛੋ। ਕਾਲੀਤਾਲ ਨੇ ਜੇਕਰ ਆਪਣੇ ਸਿਧਾਂਤਾਂ ਦੀ ਗੱਲ ਕੀਤੀ ਆ ਉਹ ਕੱਲੀ ਪਾਰਟੀ ਵਾਸਤੇ ਨਹੀਂ ਕੀਤੀ ਸਾਰੇ ਪੰਜਾਬ ਵਾਸਤੇ ਕੀਤੀ ਆ। ਜੇ ਉਹ ਕਿਸਾਨਾਂ ਦੀ ਗੱਲ ਕੀਤੀ ਉਹਨਾਂ ਨੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸਭ ਤੋਂ ਵੱਡੀ ਐਮਐਸਬੀ ਦੀ ਗੱਲ ਕੀਤੀ ਆ। ਐਮਐਸਬੀ ਦਾ ਨਿਰਾ ਕਿਸਾਨੀ ਨੂੰ ਨਹੀਂ ਫਾਇਦਾ ਸਾਰੇ ਪੰਜਾਬ ਨੂੰ ਸਾਰੇ ਵਪਾਰੀਆਂ ਨੂੰ ਸਾਰੇ ਲੋਕਾਂ ਨੂੰ ਫਾਇਦਾ। ਕਿਉਂਕਿ ਜਦੋਂ ਕਿਸਾਨੀ ਐਮਐਸਬੀ ਦਾ ਕੋ 85000 ਕਰੋੜ ਰੁਪਇਆ ਕਨਕ ਤੇ ਟਾਡੀ ਝੋਨੇ ਦਾ ਪਰਮਲ ਵਾਸਤੇ ਹੁੰਦਾ ਉਹ ਸਾਰੇ ਹੀ ਮਾਰਕੀਟ ਵਿੱਚ ਉਹਦਾ ਵਪਾਰ ਚੱਲਦਾ ਅਕਾਲੀ ਦਲ ਜਿਹੜਾ ਕਦੀ ਭਾਜ ਪੜ ਖੁੱਲ ਕੇ ਬੋਲੇ ਗਏ ਆਪੋ ਆਪਣੀ ਪਾਰਟੀ ਦੀ ਗੱਲ ਕਰਨੀ ਆ ਪਾਰਟੀ ਦਾ ਫਿਰਖੋ ਸ਼ੋਮਨੀ ਅਕਾਲੀ ਦਲ ਦਾ ਗੱਲ ਕਰੀਏ ਤੇ ਕਿਸੇ ਵੇਲੇ ਗੱਲ ਆ ਜਾਂਦੀ ਆ ਜੀ ਸ਼ੋਮਨੀ ਅਕਾਲੀ ਦਲ ਦਾ ਸ਼ਹਿਰਾਂ 'ਚੋਂ ਆਧਾਰ ਘਟਿਆ ਮੈਂ ਇਹ ਗੱਲ ਨੂੰ ਮੈਂ ਮੰਨਦਾ ਨਹੀਂ ਮੈਂ ਤੁਹਾਨੂੰ ਫਿਕਰਾਂ ਦੇ ਸਕਦਾ ਅੰਮ੍ਰਿਤਸਰ ਹੁਣੇ ਵੱਖ-ਵੱਖຊ ਨਾਓ ਲੜੇ ਵਿਧਾਨ ਸਭਾ ਦੇ ਸ਼ਹਿਰ ਦੇ ਪੰਜ ਵਿਧਾਨ ਸਭਾ ਦੇ ਵਿੱਚੋਂ ਅਕਾਲੀ ਦਲ ਨੂੰ 1 ਲੱਖ ਤੇ 5000 ਵੋਟਾਂ ਪਈਆਂ ਭਾਜਪਾ ਨੂੰ ਟੋਟਲ 5043000 ਵੋਟਾਂ ਪਈਆਂ ਕਿਹਾਂ ਕਿੱਥੇ ਆਧਾਰ ਜਿਹੜਾ ਆ ਉਹ ਹੁਣੇ ਪਹਿਲੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ ਨਾ ਉਹ ਪਾਰਟੀ ਜਿਹੜੀ ਸੀ ਬਹੁਤੀ ਨਿਰੀ ਪੰਥਕ ਦੀ ਪਾਰਟੀ ਤੇ ਹੈ ਹੀ ਆ ਪਰ ਹੁਣ ਇਹਦੇ ਚ ਸਾਰੇ ਵਰਗਾਂ ਧਰਮਾਂ ਦੇ ਲੋਕ ਸਮੂਲੀਅਤ ਕਰਦੇ ਨੇ Hindu ਵਰਗ ਵੀ ਅਕਾਲੀ ਦਲ ਦੇ ਨਾਲ ਆ Christian ਭਾਈਚਾਰਾ ਵੀ ਅਕਾਲੀ ਦਲ ਦੇ ਨਾਲ ਆ ਮੁਸਲਮਾਨ ਭਾਈਚਾਰਾ ਵੀ ਨਾਲ ਆ ਇਹ ਸਾਰੇ ਧਰਮਾਂ ਦੀ ਮਾਨ ਸਨਮਾਨ ਕਰਨ ਵਾਲੀ ਪਾਰਟੀ ਆ ਔਰ ਸਰਤਾਂ ਮਾਨ ਕਰਦੀ ਐ ਇਸ ਕਰਕੇ ਕਾਲੀ ਦਲ ਦੀ ਤਾਂ ਕੋਈ ਨੁਕਸਾਨ ਨਹੀਂ ਔਰ ਕਾਲੀ ਦਲ ਚੜ੍ਹਦੀ ਕਲਾ 'ਚ ਰਹੇਗਾ ਔਰ ਵੱਤ ਵਾ ਸੀਟਾਂ ਪੰਜਾਬ ਚੋਂ ਕਾਲੇ ਦਲ ਜਿੱਤੇਗਾ ਗੁਰਦਾਸਪੁਰ ਤੋਂ ਲक्की ਰਾਜਪੂਤ ਦੀ ਰਿਪੋਰਟ